ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ ਜੀ ਸਟਾਰ ਟੀਵੀ ਤੋਂ। ਤੇ ਜਿਹੜੀਆਂ ਤੁਸੀਂ ਇਹ ਸ਼ਖਸੀਅਤਾਂ ਦੇਖ ਰਹੇ ਹੋ, ਅੱਜ ਪੋਸਟਰ ਜਿਹੜਾ ਹੱਥ ਦੇ ਵਿੱਚ ਫੜਿਆ ਜਾ ਰਿਹਾ, ਬੜੀ ਹੀ ਧੂਮ-ਧਾਮ ਦੇ ਨਾਲ ਬਾਬਾ ਟਹਿਲ ਦਾਸ ਜੀ ਦਾ ਜਿਹੜਾ ਸਮਾਗਮ ਹੈ, ਜਿਹੜਾ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ, ਇਸ ਵਾਰ ਇਕਵੰਜਵੀਂ ਵਰਸੀ ਹੈ ਜਿਹੜੀ ਆ ਉਹ ਮਨਾਈ ਜਾ ਰਹੀ ਹੈ। ਉਹਦੇ ਸੰਬੰਧ ਦੇ ਵਿੱਚ ਮਹਾਰਾਜ ਦੇ ਸਵਾਰੀ ਜਿਹੜੀ ਆ ਗੁਰਦੁਆਰਾ ਸਾਹਿਬ ਤੋਂ ਲੈਣ ਵਾਸਤੇ ਸੇਵਾਦਾਰ ਪਹੁੰਚੇ ਆ। ਤੇ ਬਾਬਾ ਜੀ, ਪਹਿਲਾਂ ਫਤਿਹ ਦੀ ਸਾਂਝ ਪਾਣੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਤੁਸੀਂ ਇਕਵੰਜਵੀਂ ਵਰਸੀ ਮਨਾਈ ਜਾ ਰਹੀ ਹੈ, ਉਹਦੇ ਵਿੱਚ ਜਿਹੜਾ ਤੁਹਾਡਾ ਤੁਹਾਡਾ ਸਮਾਗਮ ਹੈ, ਕਿਵੇਂ ਕਿਵੇਂ ਜਿਹੜਾ ਕੀਤਾ ਜਾਂਦਾ ਹੈ?
ਜੀ, ਅੱਜ ਸਾਰੇ ਸਮੂਹ ਸ- ਸੰਗਤਾਂ ਦੇ ਸਹਿਯੋਗ ਨਾਲ, ਇਲਾਕੇ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਸ਼੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਣੀ ਹੈ ਦਸ ਵਜੇ। ਕੱਲ੍ਹ ਨੂੰ ਮੱਧ ਦੇ ਭੋਗ ਹੋਣਗੇ ਤੇ ਪਰਸੋਂ ਐਤਵਾਰ ਬਾਰਾਂ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਦਸ ਵਜੇ ਪਾਏ ਜਾਣਗੇ। ਉਪਰੰਤ ਢਾਡੀ ਜਥਾ ਬੀਬੀ ਸੁਮਨਦੀਪ ਕੌਰ ਕੁੱਪਰ ਹੋੜੇ ਵਾਲੇ, ਉਹ ਸੰਗਤਾਂ ਨੂੰ ਹਰਜਸ ਸੁਣਾਉਣਗੇ। ਸੋ ਸਮੂਹ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਹਾਜ਼ਰੀ ਭਰਨ ਦੀ ਕਿਰਪਾਲਤਾ ਕਰੋ। ਆਪ ਹਰ ਸਾਲ ਆਉਂਦੇ ਹੋ ਤੇ ਇਸ ਵਾਰ ਵੀ ਤੁਹਾਡੀ ਉਡੀਕ ਵਿੱਚ ਸਮੂਹ ਪ੍ਰਬੰਧਕ ਕਮੇਟੀ ਉਡੀਕ ਵਿੱਚ ਬੈਠੀ ਹੈ ਜੀ।
ਜੀ, ਤੇ ਜਿਵੇਂ ਕਿ ਬਾਬਾ ਜੀ ਨੇ ਕਿਹਾ ਵੀ ਤੁਹਾਡੀ ਉਡੀਕ ਦੇ ਵਿੱਚ ਸੰਗਤ ਜਿਹੜੀ ਹੈ ਸੇਵਾਦਾਰ ਬੈਠਣਗੇ, ਉੱਥੇ ਅਸੀਂ ਜੀ ਸਟਾਰ ਟੀਮ ਦੇ ਸਰੋਤਿਆਂ ਨੂੰ ਸਾਰਿਆਂ ਨੂੰ, ਇਲਾਕਾ ਨਿਵਾਸੀਆਂ ਨੂੰ ਖਾਸ ਕਰਕੇ ਬੇਨਤੀ ਕਰਦੇ ਹਾਂ ਵੀ ਜਿਹੜਾ ਕੋਈ ਵੀ ਸਮਾਗਮ ਜਿਹੜਾ ਕਰਵਾਇਆ ਜਾਂਦਾ, ਤੁਸੀਂ ਵੱਧ ਤੋਂ ਵੱਧ ਜਿੱਥੇ ਹੋਰ ਤੀਰਥਾਂ ਦੇ ਉੱਤੇ ਜਾਂਦੇ ਆ, ਆਪਣੇ ਸਮਾਗਮਾਂ ਉੱਤੇ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੋਣ ਵਾਸਤੇ ਉੱਥੇ ਪਹੁੰਚਿਆ ਕਰੋ। ਜਿਹੜੇ ਸੰਗਤ ਉੱਥੇ ਪਹੁੰਚ ਸਕਦੀ ਹੈ, ਉਹਨਾਂ ਦਾ ਧੰਨਵਾਦ। ਜਿਹੜੇ ਨਹੀਂ ਪਹੁੰਚ ਸਕਦੇ ਆ, ਉਹਨਾਂ ਵੱਲੋਂ ਜੀ ਸਟਾਰ ਟੀਮ ਵੱਲੋਂ ਉਪਰਾਲਾ ਕੀਤਾ ਜਾਊਗਾ ਬਾਬਾ ਜੀ ਦੀ ਸੇਵਾ ਸਦਕੇ ਕਿ ਤੁਹਾਨੂੰ ਲਾਈਵ ਦਾ ਜਿਹੜਾ ਦਰਸ਼ਨ ਘਰੇ ਬੈਠੇ ਪੂਰੇ ਸਮਾਗਮ ਦੀ ਜਿਹੜੀ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਮਹਾਰਾਜ ਤੇ ਅਪੀਲ ਕਰਦੇ ਹਾਂ ਕਿ ਇਹਨਾਂ ਸੇਵਾਦਾਰਾਂ ਨੂੰ ਹੋਰ ਦਿਨ ਦੁਗਣੀ ਰਾਤ ਚੌਗਣੀ ਬਖਸ਼ਣ, ਤਾਂ ਕਿ ਜਿਹੜੇ ਇੱਦਾਂ ਦੇ ਸਥਾਨਾਂ ਦੀ ਸੇਵਾ ਜਿਹੜੀ ਹੋਰ ਵੱਧ ਚੜ੍ਹ ਕੇ ਜਿਹੜੀ ਹੈ ਕੀਤੀ ਜਾਣ। ਤੇ ਅਸੀਂ ਫਿਰ ਅ- ਅ, ਦੁਬਾਰੇ ਪ- ਅ, ਦੁਹਰਾਉਂਦੇ ਹਾਂ, ਬਾਰਾਂ ਤਰੀਕ ਨੂੰ ਆਉਣ ਵਾਲੀ ਬਾਰਾਂ ਮਈ ਦੋ ਹਜ਼ਾਰ ਚੌਵੀ ਦੇ ਵਿੱਚ ਵੱਡਾ ਸਮਾਗਮ ਹੈ ਜਿਹੜਾ ਬਾਬਾ ਟਹਿਲ ਦਾਸ ਜੀ ਨੂੰਹ ਦੇ ਵਿੱਚ ਖੂਨਦਾਨ ਕੈਂਪ ਵੀ ਉੱਥੇ ਜਿਹੜਾ ਅ, ਲੱਗਿਆ ਜਾਊਗਾ। ਪਹਿਲਾ ਖੂਨਦਾਨ ਕੈਂਪ ਬਹੁਤ ਵਧੀਆ ਨੌਜਵਾਨਾਂ ਵੱਲੋਂ ਉਪਰਾਲਾ ਕੀਤੇ ਅ, ਕਰਕੇ ਪਹਿਲਾ ਖੂਨਦਾਨ ਕੈਂਪ ਹੈ ਜਿਹੜਾ ਉਹ ਵੀ ਇਸ ਵਿੱਚ ਉਲੀਕਿਆ ਜਾ ਰਿਹਾ। ਔਰ ਖੂਨਦਾਨ ਜਿਹੜੇ ਡੋਨੇਟਰ ਹੈ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਾਂਗਾ ਵੀ ਉਹ ਵੀ ਵੱਧ ਚੜ੍ਹ ਕੇ ਇਸ ਜਿਹੜਾ ਖੂਨਦਾਨ ਦੇ ਵਿੱਚ ਆਪਣਾ ਸਹਿਯੋਗ ਜ਼ਰੂਰ ਦੇਣ, ਤਾਂ ਕਿ ਜਿਹੜੀ ਕਿਸੇ ਦੀ ਜਾਨ ਹੈ ਉਹ ਬਚ ਸਕੇ ਖੂਨ ਦੇ ਨਾਲ। ਤੇ ਅ, ਇਸ ਟਾਈਮ ਅੱਜ ਉਹਨਾਂ ਨੇ ਪੋਸਟਰ ਰਿਲੀਜ਼ ਕੀਤਾ ਗਿਆ। ਅਸੀਂ ਜੀ ਸਟਾਰ ਟੀਮ ਵੱਲੋਂ ਇਹਨਾਂ ਦਾ ਪੂਰਿਆਂ ਦਾ ਸਹਿਯੋਗਾਂ ਦਾ ਧੰਨਵਾਦ ਕਰਦੇ ਹਾਂ। ਉੱਥੇ ਹੀ ਬੇਨਤੀ ਕਰਦੇ ਹਾਂ ਕਿ ਬਾਰਾਂ ਤਰੀਕ ਨੂੰ ਵੱਡੇ ਸਮਾਗਮ ਦੇ ਵਿੱਚ ਤੁਸੀਂ ਆਪ ਜ਼ਰੂਰ ਪਹੁੰਚ ਕੇ ਨਤਮਸਤਕ ਹੋਵੋ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਜੀ ਸਟਾਰ ਟੀਮ ਦੇ ਨਾਲ ਕਿਰਪਾਲ ਸਿੰਘ ਲੋਹਗੜ੍ਹ।